ਜਿਹੜੇ ਗਾਣੇ ਦਾ ਤੁਸੀਂ ਨਾਂ ਲੈਂਦੇ ਪਏ, ਇਹ ਹੈਗਾ ਵੀ ਆਪਣੇ ਭਰਾ ਜੱਗੀ ਵੀਰ ਦਾ, ਬਿਗ ਪਲੇਅਰ ਇਹਦਾ ਨਾਂ ਗਾਣੇ ਦਾ, ਬਹੁਤ ਘੈਂਟ। ਜਿਹਨੇ ਵੀ ਸੁਣਨਾ ਸੁਣ ਸਕਦਾ। ਜਿੰਦਾਬਾਦ! ਬਰਾੜ ਸਾਹਿਬ ਜਿੰਦਾਬਾਦ! ਸਨੌਰ ਓਏ, ਆਹ ਤਾਂ ਫੋਨ ਨਹੀਂ ਖੱਟ ਲਿਆ ਅੱਜ।
ਆਨੰਦ ਆ, ਆਨੰਦ।
ਆ ਜਿਹੜੇ ਨਾ ਪਰੌਂਠਿਆਂ ਦੇ ਨਾਲ ਕੰਪਲੀਮੈਂਟਰੀ ਮਿਲ ਗਈ ਨਾ ਜਿਹੜੀ ਆਹ ਵਾਲੀ। ਜਿੰਦਾਬਾਦ! ਮੈਂ ਵੀ ਜਿਹੜੇ ਗਾਣੇ ਦਾ ਤੁਸੀਂ ਨਾਂ ਲੈਂਦੇ ਪਏ, ਇਹ ਹੈਗਾ ਵੀ ਆਪਣੇ ਭਰਾ ਜੱਗੀ ਵੀਰ ਦਾ, ਬਿਗ ਪਲੇਅਰ ਇਹਦਾ ਨਾਂ ਗਾਣੇ ਦਾ, ਬਹੁਤ ਘੈਂਟ। ਜਿਹਨੇ ਵੀ ਸੁਣਨਾ ਸੁਣ ਸਕਦਾ। ਜਿੰਦਾਬਾਦ! ਬਰਾੜ ਸਾਹਿਬ ਜਿੰਦਾਬਾਦ! ਸਨੌਰ ਓਏ, ਹਾਏ ਬਸ ਐਂਡ ਹੀ ਲੱਗ ਗਿਆ। ਆਹ ਕੰਪਲੀਮੈਂਟਰੀ ਹੈ ਨਾ ਜਿਹੜੀ, ਇਹ ਨਜ਼ਾਰਾ ਬਣ ਗਿਆ ਕੰਮ। ਜਿੰਦਾਬਾਦ! ਉਹ ਆਡੀ ਸੁੱਤਾ ਪਿਆ, ਵੇਖੀਂ ਕਿੱਥੇ ਸੁੱਤਾ ਪਿਆ ਲੈ। ਓਏ ਇੱਥੇ ਆ, ਆ ਧੂਣੀ ਲਾਈ ਆ।